ਪੰਜ ਸਟੇਟਾਂ ਵਿੱਚ ਚੁਣਾਵ ਹੋ ਕੇ ਹਟਿਆ, ਤਿੰਨ ਸਟੇਟਾਂ ਵਿੱਚ BJP ਦੀ ਸਰਕਾਰ ਬਣੀ ਹੈ। ਸਾਡੇ ਨਾਲ ਪੰਜਾਬ BJP ਦੇ ਸੀਨੀਅਰ ਲੀਡਰ ਹੈ Fateh Jang Bajwa ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਹਨਾਂ ਤਿੰਨ ਸਟੇਟਾਂ ਦੀ ਜਿਹੜੀ ਜਿੱਤ ਹੈ ਉਸ ਦਾ ਪੰਜਾਬ ਵਿੱਚ ਕੀ ਅਸਰ ਹੈ। ਬਾਜਵਾ ਸਾਹਿਬ, ਜਿਹੜੀ ਤਿੰਨ ਸਟੇਟਾਂ 'ਚ BJP ਦੀ ਜਿੱਤ ਪ੍ਰਾਪਤ ਕੀਤੀ ਹੈ, ਇਸ ਦਾ ਪੰਜਾਬ ਵਿੱਚ ਕੀ ਅਸਰ ਦੇਖਦੇ ਹੋ?
ਦੇਖੋ, ਪਹਿਲੇ ਤੇ ਮੈਂ ਸਾਰੇ BJP ਨੂੰ ਔਰ ਖਾਸ ਕਰਕੇ ਨਰਿੰਦਰ ਮੋਦੀ ਜੀ ਔਰ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਜਿਨ੍ਹਾਂ ਦੇ ਸਿਰ ਤੇ ਇਹ ਤਾਜ ਅੱਜ ਰੱਖਿਆ ਗਿਆ। ਤਾਜ ਤਾਂ ਅੱਗੇ ਵੀ ਸੀ, ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਚੌਵੀ ਦੀ ਇਲੈਕਸ਼ਨ ਦਾ ਆਗਾਜ਼ ਹੋ ਚੁੱਕਾ ਹੈ ਔਰ ਪੰਜਾਬ ਦੇ ਵਿੱਚ ਤੁਸੀਂ ਵੇਖੋਗੇ ਵੀ ਬਹੁਤ ਵੱਡਾ ਜਿਹੜਾ ਇੱਕ ਵੋਟ ਬੈਂਕ ਹੈ ਉਹ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਹੈ।
ਜੀ। ਜੀ,
ਹਰ ਰੋਜ਼ ਅੱਜ ਵੀ ਬਹੁਤ ਸਾਰੇ ਲੋਕ BJP ਜੁਆਇਨ ਕੀਤੇ ਨੇ।
BJP ਜੁਆਇਨ ਕੀਤੀ। ਬਿਲਕੁਲ।
ਤੋ ਇਹ ਇੱਕ ਕੀ ਕਹਿੰਦੇ ਆ ਵੀ ਤੁਹਾਨੂੰ ਇੱਕ ਸੰਦੇਸ਼ ਔਰ ਇੱਕ ਲੋਕਾਂ ਦਾ ਜਿਹੜਾ ਆਣਾ ਹੁੰਦਾ ਨਾ, it's a good, ਜਿਹਨੂੰ ਕਹਿੰਦੇ ਓਮਨ।
ਜੀ।
ਔਰ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਅਗਲੀ ਇੱਕ ਤਾਂ ਲੋਕ ਸਭਾ ਆਣੀ ਹੈ।
ਜੀ ਜੀ।
ਲੋਕ ਸਭਾ ਦੇ ਵਿੱਚ ਵੀ ਆਰ ਐਕਸਪੈਕਟਿੰਗ ਵੀ ਭਾਰਤੀ ਜਨਤਾ ਪਾਰਟੀ ਜੇ ਇਕੱਲੇ ਲੜੇਗੀ ਜਾਂ ਅਲਾਇੰਸ ਵਿੱਚ ਲੜੇਗੀ, ਇਹ ਤਾਂ ਪਾਰਟੀ ਲੀਡਰਸ਼ਿਪ ਨੇ ਵੇਖਣਾ, ਪਰ ਸਾਨੂੰ ਬਹੁਤ ਜ਼ਿਆਦਾ ਇੱਥੇ ਬਲ ਮਿਲੇਗਾ ਔਰ ਲੋਕਾਂ ਦਾ ਜਿਹੜਾ ਹੁਣ ਆਗਾਜ਼ ਹੈ ਨਾ, ਉਹ ਭਾਰਤੀ ਜਨਤਾ ਪਾਰਟੀ ਵੱਲ ਨੂੰ ਹੋ ਗਿਆ।
ਜੀ ਜੀ। ਜੀ।
ਔਰ ਇਹਦਾ ਸਾਨੂੰ ਆਉਣ ਵਾਲੇ ਜਿਹੜੇ ਆ ਚਾਰ ਮਹੀਨੇ ਆ, ਅੱਜ ਦੀ ਮੀਟਿੰਗ ਦੇ ਵਿੱਚ ਵੀ ਇਹੀ ਕਿਹਾ ਗਿਆ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਜਾ ਕੇ ਆਪਣੇ ਆਪਣੇ ਹਲਕਿਆਂ 'ਚ ਆਪਣੇ ਡਿਸਟ੍ਰਿਕਟ ਹੈੱਡਕੁਆਟਰ ਤੇ ਬੈਠੋ।
ਜੀ, ਜੀ, ਜੀ।
ਸੋ ਇਹਦੇ ਵਿੱਚ ਇਹ ਜਿਹੜਾ ਲੋਕ ਸਭਾ ਦੀ ਇਲੈਕਸ਼ਨ, ਇਹ ਤੋਂ ਬਾਅਦ ਸਤਾਈ ਵਾਲੀ ਇਲੈਕਸ਼ਨ ਜਿਹੜੀ ਹੈ, ਪੰਜਾਬ ਦੀ ਜਿਹੜੀ ਅਸਲ ਸਰਕਾਰ ਬਣਨੀ ਹੈ, ਆਮ ਆਦਮੀ ਪਾਰਟੀ ਦੀ ਗਿਰਾਵਟ ਔਰ BJP ਦੀ ਤਿੰਨ ਸਟੇਟਾਂ ਵਿੱਚ ਸਰਕਾਰ ਬਣੀ ਦੇ ਉੱਤੇ ਬਹੁਤ ਵੱਡਾ ਸਾਨੂੰ ਬਲ ਮਿਲਿਆ।
ਜੀ,
ਔਰ ਪੰਜਾਬ ਦੇ ਵਿੱਚ ਤੁਸੀਂ ਵੇਖੋਗੇ ਵੀ ਅਗਲੀ ਜਿਹੜੀ ਸਰਕਾਰ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਹੁਤ ਵੱਡੇ ਪੈਮਾਨੇ 'ਚ ਆਏਗੀ। ਜੇਕਰ ਅਲਾਇੰਸ ਹੋ ਜਾਂਦਾ ਫਿਰ ਤੇ ਸੋ ਕਹਿੰਦਾ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਤੇ ਉਹ ਮੈਂ ਇਹ ਗੱਲ ਸਮਝਣਾ ਵੀ ਅੱਜ ਮੋਦੀ ਜੀ ਦਾ ਕੱਦ ਜਿਹੜਾ, ਮੋਦੀ ਜੀ ਦਾ ਮੁਕਾਬਲਾ ਹੀ ਕੋਈ ਨਹੀਂ। ਬੇਸਿਕਲੀ ਇੱਕ ਹੁੰਦਾ ਨਾ ਵੀ ਉਹਨਾਂ ਦੇ ਮੁਕਾਬਲੇ 'ਚ ਕਿਹੜਾ ਕੈਂਡੀਡੇਟ ਹੈ ਜਿਹੜਾ ਪ੍ਰਾਈਮ ਮਿਨਿਸਟਰ ਲਈ ਦੂਜੀ ਪਾਰਟੀਆਂ ਜਿਹੜੀਆਂ ਇੰਡੀਆ ਅਲਾਇੰਸ ਬਣਿਆ ਉਹ ਕਿਹਨੂੰ ਉਤਾਰਨਗੇ ਜਿਹੜਾ ਮੋਦੀ ਜੀ ਦਾ ਮੁਕਾਬਲਾ ਕਰਨਗੇ। ਬੇਸਿਕਲੀ ਇਹ ਉਹੀ ਹੈ ਵੀ ਆਪਾਂ ਟੀਮ ਤਾਂ ਕ੍ਰਿਕਟ ਦੀ ਕੱਢ ਲਈ ਤੇ ਉਹਨਾਂ ਦਾ ਕੈਪਟਨ ਨਹੀਂ, ਤੋਂ ਬਿਨਾਂ ਕੈਪਟਨ ਤੋਂ ਕਦੀ ਵੀ ਟੀਮ ਆ ਕਿੱਦਾਂ ਪਰਫਾਰਮ ਕਰਨਗੇ। ਸੋ ਭਾਰਤੀ ਜਨਤਾ ਪਾਰਟੀ ਨੂੰ ਬੜੀ ਵੱਡੀ ਲੀਡ ਮਿਲੀ ਹੈ। ਸਾਡੇ ਵਰਗੇ ਸੂਬੇ ਜਿੱਥੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਜੇ ਮੈਂ ਸਮਝ ਲਓ ਉੱਭਰ ਕੇ ਆ ਰਹੀ ਹੈ, ਸਾਨੂੰ ਇੱਕ ਓਪਰਚੁਨਿਟੀ ਮਿਲੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਵਿਕਸਿਤ ਕਰੀਏ ਔਰ ਮੋਦੀ ਜੀ ਦਾ ਨਾਂ ਜਿਹੜਾ ਹੈਗਾ, ਉਹ ਜਿਹੜੀਆਂ ਸਕੀਮਾਂ ਨੇ, ਜਿਹੜੀਆਂ ਮੋਦੀ ਜੀ ਜਿਹਨਾਂ ਜਿਹਨਾਂ ਸਕੀਮਾਂ ਦੇ, ਜਿਹਨਾਂ ਗਰੰਟੀਆਂ ਦੇ ਉੱਤੇ ਦੁਬਾਰਾ ਸਰਕਾਰ ਬਣਾਈ ਹੈ, ਉਹ ਸਕੀਮਾਂ ਮਿਲਣ ਦਾ ਸਾਨੂੰ ਆ ਚਾਰ ਪੰਜ ਮਹੀਨੇ ਦਾ ਮੌਕਾ ਹੈ ਵੀ ਅਸੀਂ ਲੋਕ ਸਭਾ ਦੀ ਇਲੈਕਸ਼ਨ ਤੋਂ ਪਹਿਲੇ ਪਹਿਲੇ ਜਿੰਨਾ ਕਹਿੰਦੇ ਵੀ ਮਿੱਠਾ ਪਾਵਾਂਗੇ ਨਾ, ਉਹ ਜਿੰਨਾ ਉਹ ਓਨਾ ਹੀ ਸਾਡੀ ਪਾਰਟੀ ਦੇ ਵਿੱਚ ਸਾਨੂੰ ਉਹਦਾ ਫਾਇਦਾ ਮਿਲੂ।
ਸਰ, ਅੱਜ ਰਾਜਾ ਵੜਿੰਗ ਜੀ ਦਾ ਇੱਕ ਬਿਆਨ ਵੀ ਆਇਆ ਕਿ congress ਆਮ ਆਦਮੀ ਪਾਰਟੀ ਨਾਲ ਮਿਲ ਕੇ ਲੋਕ ਸਭਾ ਦੀਆਂ ਜਿਹੜੀਆਂ ਤੇਰਾਂ ਸੀਟਾਂ ਉੱਥੇ ਚੁਣਾਵ ਨਹੀਂ ਲੜੇਗੀ, ਅਸੀਂ ਦੋਨੋਂ ਅਲੱਗ-ਅਲੱਗ ਚੁਣਾਵ ਲੜਾਂਗੇ। ਦੂਜੇ ਪਾਸੇ ਇੰਡੀਆ ਗਠਬੰਧਨ ਨੂੰ ਲੈ ਕੇ ਤੇ ਆਹ ਜਿਹੜਾ ਬਿਆਨ ਹੈ, ਇਹਨੂੰ ਲੈ ਕੇ ਤੁਸੀਂ ਕੀ ਲੱਗਦਾ ਤੁਹਾਨੂੰ ਵੀ ਕੀ ਰਹੇਗਾ ਇਹ ਦੋਨੋਂ ਗਠਬੰਧਨ?
ਦੇਖੋ, ਜਿਹੜੀ ਚੀਜ਼ ਤੁਸੀਂ ਇਹ ਵੇਖਦੇ ਹੋ ਵੀ ਪਾਰਟੀ ਪਹਿਲੇ ਹੀ ਇਲੈਕਸ਼ਨ ਲੜਨ ਤੋਂ ਪਹਿਲੇ, ਭਾਗੀਦਾਰੀ ਹੋਣ ਤੋਂ ਪਹਿਲੇ ਹੀ ਇਹ ਕਹਿੰਦੇ ਵੀ ਅਸੀਂ ਉਹਨਾਂ ਨਾਲ ਨਹੀਂ ਲੜਨਾ ਅਸੀਂ, ਕਿਉਂਕਿ ਦੋਵੇਂ ਨਿਕੰਮੇ ਨੇ।
ਜੀ।
ਜੇ ਚੰਗੀਆਂ ਹੋਣ ਤੇ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਫੋਰ ਐਗਜ਼ਾਮਪਲ ਭਾਰਤੀ ਜਨਤਾ ਪਾਰਟੀ ਜਾਂ ਅਕਾਲੀ ਦਲ ਦੀ ਗੱਲ ਹੁੰਦੀ ਹੈ ਤੇ ਦੋਵਾਂ ਵੱਲੋਂ ਅਟਰੈਕਸ਼ਨ ਆਉਂਦੀ ਹੈ ਨਾ ਵੀ ਨਹੀਂ ਜੀ ਇਕੱਠੇ ਹੋਣਾ ਚਾਹੀਦਾ, ਇਕੱਠੇ ਲੋਕ ਕਹਿ ਰਹੇ ਨੇ।
ਜੀ।
ਇਹ ਪਾਰਟੀਆਂ ਦਾ ਕਹਿਣਾ ਨਹੀਂ ਹੈ, ਇਹ ਲੋਕਾਂ ਦਾ ਕਹਿਣਾ, ਪੰਜਾਬ ਦੇ ਲੋਕਾਂ ਦਾ। ਇਹੋ ਹੀ ਤਰੀਕਾ ਹੈ ਵੀ ਜਿੱਥੇ ਪਾਰਟੀਆਂ ਨੂੰ ਹੁਣ ਕੋਈ ਝੱਲ ਨਹੀਂ ਰਿਹਾ, congress ਸਮਝਦੀ ਵੀ ਜੇ ਅਸੀਂ ਅਲਾਇੰਸ ਕਰ ਲਿਆ ਆਪ ਨਾਲ ਤੇ ਆਪ ਦਾ ਜਿੰਨਾ ਮਾੜਾ ਕੰਮ ਹੈ ਉਹ ਸਾਡੇ ਤੇ ਨਾਲ ਵਰਨਾ, ਤੇ ਲੋਕਾਂ ਨੇ ਕਹਿਣਾ ਕੱਲ੍ਹ ਇੱਕ ਦੂਜੇ ਨੂੰ ਤੁਸੀਂ ਮਾੜਾ ਕਹਿ ਰਹੇ ਸੀ, ਅੱਜ ਤੁਸੀਂ ਇਕੱਠੇ ਹੋ ਗਏ।
ਜੀ, ਬਿਲਕੁਲ ਜੀ।
ਸੋ ਦੋਵਾਂ ਪਾਰਟੀਆਂ ਲਈ ਘਾਤਕ ਹੋਏਗਾ। ਇੰਡੀਆ ਦੇ ਅਲਾਇੰਸ ਲਈ ਇਹਨਾਂ ਦੇ ਗਲ ਵਿੱਚ ਕੋਹੜ ਕਿਰਲੀ ਫਸ ਗਈ ਹੈ।
ਜੀ।
ਇਹ ਸਮਝ ਨਹੀਂ ਲੱਗਦੀ ਵੀ ਪਾਣੀ ਨਾਲ ਲੰਘਾ ਲਈਏ ਤੇ ਉਹ ਕਹਿੰਦੇ ਜੇ ਲੰਘਾ ਲਈ ਤੇ ਫਿਰ ਬਾਹਰ ਉਹਨੂੰ ਵੋਮਿਟ ਕਰਨਾ ਪੈਣਾ। ਸੋ ਇਸ ਕਰਕੇ ਇਹਨਾਂ ਦਾ ਅਲਾਇੰਸ ਜਿਹੜਾ ਹੈ ਉਹ ਅਲਾਇੰਸ ਸਿਰੇ ਨਹੀਂ ਚੜ੍ਹਨਾ। ਭਾਰਤੀ ਜਨਤਾ ਪਾਰਟੀ ਆਉਣ ਵਾਲੇ ਸਮੇਂ ਵਿੱਚ ਪੰਜਾਬ 'ਚ ਚੰਗਾ ਕਰਕੇ ਨਿਕਲੇਗੀ।
ਮੇਰਾ ਇੱਕ ਲਾਸਟ ਕੁਐਸਚਨ ਹੈ ਸਰ, ਆਮ ਆਦਮੀ ਪਾਰਟੀ ਨੇ ਤਿੰਨ ਸਟੇਟਾਂ 'ਚ ਚੁਣਾਵ ਲੜਿਆ ਪਰ ਨੋਟਾ ਤੋਂ ਵੀ ਘੱਟ ਜਿਹੜੀਆਂ ਵੋਟਾਂ ਮਿਲੀਆਂ, ਤੁਸੀਂ ਉਸ ਨੂੰ ਪੰਜਾਬ ਵਿੱਚ, ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰੀ ਇੱਕ ਗੱਲ ਸੁਣ ਲਓ, ਜਿਹੜੀ ਪਾਰਟੀ ਨੂੰ ਮੈਂ ਕਹਿੰਦਾ ਪੰਜਾਬ ਦੇ ਪੈਸੇ ਦੀ ਇੰਨੀ ਦੁਰਵਰਤੋਂ ਕੀਤੀ ਭਗਵੰਤ ਮਾਨ ਨੇ, ਕੇਜਰੀਵਾਲ ਸਾਹਿਬ ਨੇ, ਤੇ ਤੁਸੀਂ ਆਹ ਵੇਖੋ ਵੀ ਇੱਕ ਪਰਸੈਂਟ ਤੋਂ ਵੀ ਘੱਟ ਵੋਟਾਂ ਮਿਲੀਆਂ, ਨੋਟਾ ਤੋਂ ਘੱਟ ਵੋਟਾਂ। ਮੈਂ ਸਮਝਦਾ ਇਸ ਤੋਂ ਵੱਡੀ ਲਾਹਨਤ ਕਿਸੇ ਪਾਰਟੀ ਨੂੰ ਨਹੀਂ ਹੋ ਸਕਦੀ। ਚੰਗੇ ਹੋਣ ਤੇ ਪਾਣੀ ਦੀ ਗੜਵੀ ਮੰਗਵਾਉਣ ਤੇ ਫਿਰ ਬਾਕੀ ਕੰਮ ਉੱਥੇ ਕਰ।
ਚਲੋ, ਇਹ ਸੀਗੇ Fateh Jang Bajwa ਜੀ, ਜਿਹੜੇ ਕਿ ਪੰਜਾਬ BJP ਦੇ ਬੜੇ ਸੀਨੀਅਰ ਲੀਡਰ ਆ। ਉਹਨਾਂ ਦਾ ਕਹਿਣਾ ਹੈ ਵੀ congress ਜਿਹੜੀ ਹੈ ਇਸ ਸਮੇਂ ਕੈਪਟਨ ਵਿਹੀਨ ਪਾਰਟੀ ਹੈ, ਉਹਨਾਂ ਦਾ ਕੋਈ ਲੀਡਰ ਨਹੀਂ ਹੈ, ਜਿਸ ਕਰਕੇ ਉਹਨਾਂ ਨੂੰ ਇਸ ਵਿਧਾਨ ਸਭਾ ਚੁਣਾਵਾਂ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਮੈਂ ਦਿਨੇਸ਼ ਕੋਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।